ਬੇਫਲ ਰੁੱਖ ਨੂੰ ਪੱਥਰ ਮਾਰਾਂ, ਐਨਾ ਵੀ ਮੈਂ ਪਾਗਲ ਨਹੀਂ। ਢਾਰੇ ਨੂੰ ਮੈਂ ਕਹਾਂ ਚੁਬਾਰਾ,
ਇੰਨਾ ਵੀ ਮੈਂ ਪਾਗਲ।
ਐਨਾ ਵੀ ਮੈਂ ਪਾਗਲ ਨਹੀਂ। ਹਰ ਵਾਰੀ ਤੇਰੇ ਲਾਰੇ ਸੁਣ ਕੇ ਪਰਚੀ ਤੈਨੂੰ ਪਾਵਾਂ ਕਿਉਂ?
ਹੂੰ।
ਵੋਟ ਵੋਟ ਹਰ ਵਾਰੀ ਤੇਰੇ ਲਾਰੇ ਸੁਣ ਕੇ ਪਰਚੀ ਤੈਨੂੰ ਪਾਵਾਂ ਕਿਉਂ? ਨਕਦੀ ਲੈ ਕੇ ਦਿਆਂ ਉਧਾਰਾ, ਐਨਾ ਵੀ ਮੈਂ ਪਾਗਲ।
ਪਾਗਲ ਨਹੀਂ।
ਮੈਂ ਕੋਝਾ ਮੇਰਾ ਯਾਰ ਸੁਨੱਖਾ,
ਹਾਂ ਆਹਾ।
ਮੈਂ ਕੋਝਾ ਮੇਰਾ ਯਾਰ ਸੁਨੱਖਾ, ਉਹਦੇ ਸਾਹਮਣੇ ਫੇਰ ਭਲਾ। ਮੈਂ ਕੋਝਾ ਮੇਰਾ ਯਾਰ ਸੁਨੱਖਾ, ਉਹਦੇ ਸਾਹਮਣੇ ਫੇਰ ਭਲਾ, ਮੁੜ ਮੁੜ ਆਪਣਾ ਆਪ ਨਿਹਾਰਾਂ, ਐਨਾ ਵੀ ਮੈਂ ਪਾਗਲ ਨਹੀਂ। ਗੁਰਬਤ ਦੀ ਗੁੜ ਗੁੜਤੀ ਲੈ ਜੰਮਿਆ, ਗੁਰਬਤ ਦੀ ਗੁੜਤੀ ਲੈ ਜੰਮਿਆ, ਸਾਰੀ ਉਮਰ ਹੰਢਾ ਗੁਰਬਤ। ਗੁਰਬਤ ਦੀ ਗੁੜਤੀ ਲੈ ਜੰਮਿਆ, ਸਾਰੀ ਉਮਰ ਹੰਢਾ ਗੁਰਬਤ, ਮਾੜੇ ਦਾ ਨਾ ਬਣਾ ਸਹਾਰਾ, ਐਨਾ ਵੀ ਮੈਂ ਪਾਗਲ ਨਹੀਂ। ਮਹਿਲਾਂ ਵਾਲਿਆ ਧੋਖੇਬਾਜ਼ਾ, ਤੇਰੇ ਆਖੇ ਲੱਗ ਕੇ ਮੈਂ, ਮਹਿਲਾਂ ਵਾਲਿਆ ਧੋਖੇਬਾਜ਼ਾ, ਤੇਰੇ ਆਖੇ ਲੱਗ ਕੇ ਮੈਂ ਢਾਹ ਦਿਆਂ ਆਪਣਾ ਕੱਚਾ ਢਾਰਾ, ਐਨਾ ਵੀ ਮੈਂ ਪਾਗਲ ਨਹੀਂ।
ਇੰਨਾ ਵੀ ਮੈਂ ਪਾਗਲ।
ਮੈਖਾਨੇ ਵਿੱਚ ਜੋ ਮੈਂ ਡਿੱਠਾ ਹੂ ਬਹੂ ਬਿਆਨ ਕਰਾਂ। ਮੈਖਾਨੇ ਵਿੱਚ ਜੋ ਮੈਂ ਡਿੱਠਾ ਹੂ ਬਹੂ ਬਿਆਨ ਕਰਾਂ, ਤੇਰੇ ਗੁੜ ਨੂੰ ਆਖਾਂ ਗਾਰਾ, ਐਨਾ ਵੀ ਮੈਂ ਪਾਗਲ ਨਹੀਂ।
ਹੂੰ।
ਤੇਰੇ ਗੁੜ ਨੂੰ ਆਖਾਂ ਗਾਰਾ, ਐਨਾ ਵੀ ਮੈਂ ਪਾਗਲ ਨਹੀਂ। ਉਮਰ ਦਰਾਜ ਹੋਇਆ ਤਾਂ ਕੀ ਏ, ਸੱਧਰਾਂ ਦਾ ਗਲ ਘੁੱਟਾਂ ਕਿਉਂ?
ਵਾਹ।
ਤੁਸੀਂ ਹੁਣ ਖੁਸ਼ਵੰਤ ਸਿੰਘ ਦੀ ਗੱਲ ਕਰ ਰਹੇ ਸੀ। ਉਮਰ ਦਰਾਜ ਹੋਇਆ ਤਾਂ ਕੀ ਏ, ਸੱਧਰਾਂ ਦਾ ਗਲ ਘੁੱਟਾਂ ਕਿਉਂ? ਜ਼ਿੰਦਗੀ ਦਾ ਨਾ ਨਵਾਂ ਨਜ਼ਾਰਾ,
ਇੰਨਾ ਵੀ ਮੈਂ
ਐਨਾ ਜ਼ਿੰਦਗੀ ਦਾ ਨਾ ਨਵਾਂ ਨਜ਼ਾਰਾ, ਐਨਾ ਵੀ ਮੈਂ ਪਾਗਲ ਨਹੀਂ। ਤੇ ਪੇਸ਼ ਹੈ, ਜਿਹੜੇ ਘਰ ਵਿੱਚ ਘਰ ਆਏ ਦੀ ਰੱਤੀ ਭਰ ਨਾ ਕਦਰ ਹੋਵੇ,
ਹੂੰ।
ਜਿਹੜੇ ਘਰ ਵਿੱਚ ਘਰ ਆਏ ਦੀ ਰੱਤੀ ਭਰ ਨਾ ਕਦਰ ਹੋਵੇ, ਉਹਦੀ ਚੌਖਟ ਚੌਖਟ ਚੜ੍ਹਾਂ ਦੁਬਾਰਾ, ਐਨਾ ਵੀ ਮੈਂ ਪਾਗਲ ਨਹੀਂ।
ਇੰਨਾ ਵੀ ਫੇਰ ਨਹੀਂ ਜਾਂਦੇ, ਠੀਕ ਆ।
ਉਹਦੀ ਚੌਖਟ ਚੜ੍ਹਾਂ ਦੁਬਾਰਾ, ਐਨਾ ਵੀ ਮੈਂ ਪਾਗਲ ਨਹੀਂ। ਸਮੇਂ 'ਚ ਰਹਿ ਰਹਿ ਕੇ ਕਹਿਣਾ ਸਭ ਕੁਝ ਸਿੱਖ ਲਿਆ ਮੈਂ ਦਰਦੀ ਤੋਂ।
ਵਾਹ।
ਮੇਰੇ ਉਸਤਾਦ ਨੇ ਗਜ਼ਲ ਦੇ। ਸਮੇਂ 'ਤੇ ਰਹਿ ਕੇ ਕਹਿਣਾ ਸਭ ਕੁਝ ਸਿੱਖ ਲਿਆ ਮੈਂ ਦਰਦੀ ਤੋਂ, ਮੁੜ ਮੁੜ ਐਵੇਂ ਕਰੇ ਇਸ਼ਾਰਾ, ਐਨਾ ਵੀ ਮੈਂ ਪਾਗਲ।
ਇੰਨਾ
ਤੇ ਕਿਰਤ ਕਰਨ ਤੇ ਵੰਡ ਛਕਣ ਦਾ ਲੈ ਉਪਦੇਸ਼ ਦਸੂਵੀ ਤੋਂ, ਕਿਰਤ ਕਰਨ ਤੇ ਵੰਡ ਛਕਣ ਦਾ ਲੈ ਉਪਦੇਸ਼ ਦਸੂਵੀ ਤੋਂ, ਖਾ ਜਾਵਾਂ ਸਾਰੇ ਦਾ ਸਾਰਾ, ਐਨਾ ਵੀ ਮੈਂ ਪਾਗਲ ਨਹੀਂ।
ਨਾ।
ਤੇ ਬੇਫਲ ਰੁੱਖ ਨੂੰ ਪੱਥਰ ਮਾਰਾਂ,ਐਨਾ ਵੀ ਮੈਂ ਪਾਗਲ ਨਹੀਂ। ਢਾਰੇ ਨੂੰ ਮੈਂ ਕਹਾ ਚੁਬਾਰਾ, ਐਨਾ ਵੀ ਮੈਂ ਪਾਗਲ। ਸ਼ੁਕਰੀਆ।
ਬਹੁਤ ਖੂਬ, ਬਹੁਤ ਵਧੀਆ, ਬਹੁਤ ਵਧੀਆ।
ਸੁਣੋ ਸੁਣੋ।